ਜਿਹੜੀ ਦੋ ਨੰਬਰ ਵਾਰਡ ਦੀ ਬਾਈ ਇਲੈਕਸ਼ਨ ਜਿਹੜੀ ਹੈਗੀ ਆ, ਤੇ ਉਹਦੇ ਲਈ ਅਸੀਂ ਕਾਂਗਰਸ ਪਾਰਟੀ ਵੱਲੋਂ ਗੁਰਦਰਸ਼ਨ ਸਿੰਘ ਇਹ ਸਾਡੇ ਕੈਂਡੀਡੇਟ ਹੋਣਗੇ, ਨਾਲ ਜਿਹੜਾ ਕਵਰਿੰਗ ਆ ਉਹ ਐਡਵੋਕੇਟ ਹਰਮਨਪ੍ਰੀਤ ਸਿੰਘ ਜਿਹੜਾ ਉਹਨਾਂ ਦਾ ਜਿਹੜਾ ਅਸੀਂ ਭਰਿਆ ਹੈ। ਤੇ ਮੈਂ ਵੀ are very sure ਕਿ ਅਗਰ ਬਿਲਕੁਲ ਫੇਅਰ ਇਲੈਕਸ਼ਨ ਹੋਏਗੀ, we will win, ਮਤਲਬ ਕਿ ਵਿਨ ਵਿਦ ਬਿਗ ਮਾਰਜਨ, ਅਸੀਂ ਬੜੇ ਵੱਡੇ ਮਾਰਜਨ ਦੇ ਉੱਤੇ ਇਹ ਜਿੱਤਾਂਗੇ। ਉਹਦੇ ਕਾਰਨ ਕੀ ਹੈਗੇ? ਕਾਰਨ ਇਹ ਹੈ ਕਿ ਪਿਛਲੇ ਤਿੰਨ ਸਾਲਾਂ ਦੇ ਅੰਦਰ ਇਸ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ। ਜੋ ਕੰਮ ਸੀ ਉਹ ਕਾਂਗਰਸ ਪਾਰਟੀ ਦੀ ਟੈਨਿਓਰ ਦੇ ਦੌਰਾਨ ਹੋਏ ਆ, ਚਾਹੇ ਉਹ ਬੜਾ ਵੱਡਾ ਮਤਲਬ ਕਿ ਸੀਵਰੇਜ ਦਾ ਕੰਮ, ਪਾਰਕਾਂ ਦੇ ਕੰਮ, ਹੋਰ ਵੀ। ਤੇ ਮੈਂ ਪੰਜ ਕਰੋੜ ਰੁਪਏ ਤੋਂ ਵੱਧ ਜਿਹੜਾ ਹੈਗਾ ਇੰਡਸਟਰੀਅਲ ਫੋਕਲ ਪੁਆਇੰਟ ਦੇ ਲਈ ਜਿਹੜਾ ਪੈਸਾ ਲੈ ਕੇ ਆਇਆ ਸੀ ਉਹ, ਅਤੇ ਜਿਹੜਾ ਪੀਣ ਵਾਲਾ ਪਾਣੀ ਵੀ ਉਹ ਅਸੀਂ ਪਹੁੰਚਾਇਆ ਸੀਗਾ। ਤੇ ਮੈਂ ਗਿਆਰਾਂ ਕਰੋੜ ਰੁਪਏ ਇੱਕ ਵੱਡਾ ਪ੍ਰੋਜੈਕਟ ਜਿਹੜਾ ਸੀਗਾ ਬੀ ਐਮ ਐਲ ਤੋਂ ਇੱਥੇ ਲੈ ਕੇ ਆਇਆ ਸੀਗਾ, ਤਾਂ ਉਹਦੇ ਵੀ ਪਤਾ ਹੀ ਨਹੀਂ ਅੱਜ ਤੱਕ ਪਤਾ ਲੱਗ ਰਿਹਾ ਵੀ ਕਿੱਥੇ, ਦੋ ਵਾਰ ਉਹਦਾ ਟੈਂਡਰ ਹੋ ਗਿਆ ਸੀ, ਪਤਾ ਹੀ ਨਹੀਂ ਅੱਜ ਕੱਲ੍ਹ ਕਿੱਥੇ ਚਲਾ ਗਿਆ ਹੈਗਾ। ਇੱਕ ਬੜੀ ਮਤਲਬ ਕਿ ਤੁਹਾਨੂੰ ਦੁੱਖ ਭਰੀ ਜਿਹੜੀ ਖਬਰ ਮੈਂ ਸੁਣਾਉਣਾ, ਵੀਹ ਸੌ ਵੀਹ ਦੇ ਦੌਰਾਨ ਰਾਜਪੁਰਾ ਨੂੰ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਨਾਰਦਰਨ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਮਤਲਬ ਕਿ ਲੈ ਕੇ ਆਏ ਸੀ ਅਸੀਂ ਮਿਹਨਤ ਦੇ ਨਾਲ। ਮੇਰੇ ਪ੍ਰਧਾਨ ਸਾਹਿਬ ਨਾਲ ਖੜੇ ਆ, ਪੂਰੀ ਮਿਹਨਤ ਦੇ ਨਾਲ ਸਾਡੀ ਮੇਰੀ ਟੀਮ ਜਿੰਨੀ ਵੀ ਕੌਂਸਲਰ ਸਾਹਿਬਾਨ ਸੀ, ਤੇ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਇਸ ਸ਼ਹਿਰ ਦੇ ਲਈ ਅਵਾਰਡ ਦਿੱਤਾ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਤੋਂ ਤਿੰਨ ਦਿਨ ਪਹਿਲਾਂ ਇਸ ਨੂੰ ਸਭ ਤੋਂ ਗੰਦਾ ਸ਼ਹਿਰ ਡਿਕਲੇਅਰ ਕਰਕੇ ਤਿੰਨ ਲੱਖ ਰੁਪਏ ਦਾ ਫਾਈਨ ਕੀਤਾ ਜਿਹੜੀ ਰਾਜਪੁਰਾ ਦੀ ਮਿਊਨਿਸਪਲ ਕੌਂਸਲ ਨੂੰ। ਇਹ ਤੁਹਾਡੇ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ, ਕਈ ਵਾਰੀ ਪ੍ਰੈਸ ਦੇ ਧਿਆਨ 'ਚ ਨਹੀਂ ਤਾਂ। ਜਿਹੜੇ ਲੋਕ ਇਹਨਾਂ ਨੂੰ ਤਾਂ ਰਾਈਟ ਹੀ ਨਹੀਂ ਹੈ ਯਾਰ ਵੋਟ ਮੰਗਣ ਦਾ, ਮੈਂ ਤੁਹਾਨੂੰ ਦੱਸਦਾ ਕੀ ਰਾਈਟ ਹੈ ਇਹਨਾਂ ਨੂੰ, ਮੈਂ ਤੁਹਾਨੂੰ ਦੱਸਾਂ। ਦੂਜੀ ਗੱਲ ਇਹ ਆ, ਜੇ ਇਹਨਾਂ ਦੇ ਪੱਲੇ ਕੁਛ ਹੋਵੇ, ਰਾਤ ਜਿਹੜਾ ਉੱਥੇ ਦਾ ਇੰਚਾਰਜ ਆ ਫੋਕਲ ਪੁਆਇੰਟ ਦਾ, ਜਿਹੜਾ ਪੁਲਿਸ ਚੌਕੀ ਦਾ ਇੰਚਾਰਜ ਆ ਜਰਨੈਲ ਸਿੰਘ, ਉਹ ਘਰ ਘਰ ਤੁਰਿਆ ਫਿਰਦਾ ਵੋਟਾਂ ਮੰਗਣ ਨੂੰ। ਵੀ ਫਿਰ ਪੁਲਿਸ ਦਾ ਕੰਮ ਹੈਗਾ ਇਹ ਵੋਟਾਂ ਮੰਗਣ ਦਾ? ਜੇ ਤੁਹਾਡੇ ਕੋਲ ਕੈਂਡੀਡੇਟ ਦੇ ਅੱਲੇ ਪੱਲੇ ਨਹੀਂ ਕੁਛ, ਤਾਂ ਫਿਰ ਤੁਸੀਂ ਉਹਨੂੰ ਹੀ ਖੜਾ ਕਰ ਦਿਓ ਜਰਨੈਲ ਸਿੰਘ ਨੂੰ ਉੱਥੇ, ਉਹਨੂੰ ਹੀ ਦੇ ਦਿਓ ਤੁਸੀਂ ਟਿਕਟ, ਜੇ ਤੁਹਾਡੇ ਪੱਲੇ ਨਹੀਂ ਹੈ ਕਿਸੇ ਦੇ ਕੁਛ।
ਸਰਦਾਰ ਹਰਦਿਆਲ ਸਿੰਘ ਕੰਬੋਜ ਸਰਦਾਰ ਹਰਦਿਆਲ ਸਿੰਘ ਕੰਬੋਜ।
ਹਾਂਜੀ, ਜਿੰਦਾਬਾਦ, ਜਿੰਦਾਬਾਦ। ਸੋ ਐਸੇ ਹਾਲਾਤ ਜਿਹੜੇ ਇਹਨਾਂ ਦੇ ਉਹ ਬਣੇ ਪਏ ਹੈਗੇ ਆ। ਪਰ ਮੈਂ ਇੰਨਾ ਕੁ ਤੁਹਾਨੂੰ ਦੱਸ ਦਿੰਦਾ ਹੈਗਾ, ਠੀਕ ਹੈ ਇਹਨਾਂ ਨੇ ਪੰਚਾਇਤਾਂ 'ਚ ਬਹੁਤ ਜ਼ਿਆਦਾ ਮਤਲਬ ਕਿ ਘਪਲੇਬਾਜ਼ੀਆਂ ਕੀਤੀਆਂ, ਉਹ ਅਸੀਂ ਹਾਈ ਕੋਰਟ 'ਚ ਵੀ ਗਏ ਹੋਏ ਹੈਗੇ ਆ ਔਰ ਪਟੀਸ਼ਨ 'ਚ ਵੀ ਅਸੀਂ ਪਾਈਆਂ ਹੈਗੀਆਂ, ਉਹਦਾ ਆਨਸਰ ਅਸੀਂ ਦੇਵਾਂਗੇ। ਜਿਹੜੇ ਅਧਿਕਾਰੀਆਂ ਨੇ ਉਹ ਕੀਤੇ ਸੀ ਔਰ ਉਹ ਸਜ਼ਾ ਦੇ ਭਾਗੀਦਾਰ ਬਣਨਗੇ। ਮੈਂ ਹੁਣ ਵੀ ਕਹਿਣਾ ਅਧਿਕਾਰੀਆਂ ਨੂੰ ਕਿ ਸਮਾਂ ਆਂਦਾ ਜਾਂਦਾ ਰਹਿੰਦਾ, ਕਿ ਤੁਸੀਂ ਇਹਨਾਂ ਦੇ ਚੱਕਰਾਂ 'ਚ ਨਾ ਆਓ, ਇਹਨਾਂ ਨੇ ਤੁਹਾਨੂੰ ਕੁਛ ਨਹੀਂ ਬਚਾਉਣਾ। ਇਹ ਸਿਰਫ ਦੋ ਹਜ਼ਾਰ ਛੱਬੀ ਤੱਕ ਆ, ਉਹ ਤੋਂ ਬਾਅਦ ਇਹ ਨਜ਼ਰ ਨਹੀਂ ਆਉਣਗੇ। ਇਹ ਹਰਦਿਆਲ ਸਿੰਘ ਐਲਾਨ ਕਰਦਾ ਅੱਜ ਦੀ ਦਿਨ ਤੱਕ।
ਦੂਜੀ ਗੱਲ ਇਹ ਹੈਗੀ ਆ ਕਿ ਮੈਨੂੰ ਮੈਂ ਤੁਹਾਨੂੰ ਦੱਸਦਾ, ਮੈਂ ਬਾਰ-ਬਾਰ ਕਹਿ ਰਿਹਾ ਕਿ ਇਹੀ ਜਰਨੈਲ ਸਿੰਘ ਸੀ ਜਿਹਨੇ ਸਾਨੂੰ ਸੈਮ ਨੂੰ ਸਾਡੇ ਜਿਹੜਾ ਸ਼ਾਮ ਨੂੰ ਕੈਂਪ 'ਚ ਸਾਡੀ ਪੂਰੀ ਪੰਚਾਇਤ ਜਿੱਤੀ ਹੋਈ, ਬਾਅਦ ਦੇ ਵਿੱਚ ਆਪ ਵੋਟਾਂ ਪਾਉਂਦਾ ਰਿਹਾ ਉੱਥੇ ਜਾ ਕੇ। Now just I am writing to the ਮਤਲਬ ਕਿ ਇਲੈਕਸ਼ਨ ਕਮਿਸ਼ਨ ਕਿ ਇਹਨੂੰ ਤੁਰ ਤੁਰੇ ਤੋਂ ਬਦਲੀ ਕੀਤੀ ਜਾਵੇ, ਨਹੀਂ ਤਾਂ ਮਤਲਬ ਕਹਿਣ ਦਾ ਵੀ ਹੈਗਾ ਇੱਥੇ ਬਿਲਕੁਲ ਅਸੀਂ ਆਸਵੰਦ ਨਹੀਂ ਰਹਾਂਗੇ ਕਿ ਇੱਥੇ ਫਿਰ ਇਲੈਕਸ਼ਨ ਹੋਏਗੀ, ਚਾਹੇ ਸਿਟੀ ਪੁਲਿਸ ਆ ਚਾਹੇ ਇਹ ਹੈ। ਮੈਂ ਤੁਹਾਨੂੰ ਦੱਸਦਾ ਹੈਗਾ ਤੇ ਮੈਂ ਇਹ ਬਿਲਕੁਲ ਅਸੀਂ ਨਾ ਤਾਂ ਮੈਂ ਕੋਈ ਕਿਸੇ ਨੂੰ ਦਾਬਾ ਮਾਰਨ ਵਾਲਾ ਬੰਦਾ ਤੇ ਆ ਮੈਂ ਪ੍ਰੈਕਟੀਕਲ ਪਰਸਨ, ਨਾ ਮੈਨੂੰ ਮਤਲਬ ਕਹਿਣ ਦਾ ਕੋਈ ਅਜਿਹੀ ਗੱਲ ਕਰਨ ਦੀ ਲੋੜ ਨਹੀਂ ਹੈਗੀ। ਅਸੀਂ ਰਿਟਨ ਜਾਵਾਂਗੇ। ਔਰ ਮੈਂ ਇਹਨਾਂ ਨੂੰ ਵੀ ਕਹਿਣਾ, ਕਈ ਵਾਰੀ ਇਹ ਕਹਿੰਦੇ ਨਾ ਵੀ ਲਓ ਜੀ ਸਾਡਾ ਤਾਂ ਜੀ ਰਿਟਾਇਰਮੈਂਟ ਨੇੜੇ ਆ ਸੀ, ਵੀ ਰਿਟਾਇਰਮੈਂਟ ਤੋਂ ਬਾਅਦ ਤੁਸੀਂ ਪੰਜਾਬ ਛੱਡ ਕੇ ਭੱਜ ਜਾਓਗੇ? ਰਹਿਣਾ ਤਾਂ ਇੱਥੇ ਹੀ ਹੈ ਤੁਸੀਂ, ਠੀਕ ਹੈ ਨੀ? ਤੇ ਤੁਹਾਡੀਆਂ ਇਹ ਤਾਂ ਡਾਕੂਮੈਂਟਰੀ ਪ੍ਰੂਫ ਬਣ ਰਿਹਾ ਤੁਹਾਡੇ ਵੀ ਤੁਸੀਂ ਕਿੱਥੇ ਕਿੱਥੇ ਕੀ ਕੁਛ ਕਰਤੂਤਾਂ ਕੀਤੀਆਂ। ਜਿਨ੍ਹਾਂ ਦੇ ਸਿਰ ਦੇ ਉੱਤੇ ਤੁਸੀਂ ਕੁਛ ਕਰ ਰਹੇ ਹੋ, ਉਹਨਾਂ ਨੇ ਤਾਂ ਆਪ ਹੀ ਨਹੀਂ ਰਹਿਣਾ, ਤੁਸੀਂ ਕੀ ਦੱਸੋ ਤੁਹਾਨੂੰ ਕੀ ਬਚਾਉਣਗੇ ਉਹ। ਸੋ ਮੈਂ ਇੰਨਾ ਕੁ ਜਿਹੜਾ ਹੈਗਾ ਤੁਹਾਡੇ ਰਾਹੀਂ ਇਹ ਜਿਹੜਾ ਕਹਿ ਰਿਹਾ ਕਿ ਇਹ ਜਰਨੈਲ ਸਿੰਘ ਦੀ ਤੁਰਤ ਜਿਹੜੀ ਹੈਗੀ ਆ ਉੱਥੋਂ ਬਦਲੀ ਕੀਤੀ ਜਾਵੇ। ਜਿਹੜੇ ਪੁਲਿਸ ਅਧਿਕਾਰੀ ਮੈਨੂੰ, ਕਿਉਂਕਿ ਇੰਨਾ ਗਰਾਸ ਰੂਟ ਲੈਵਲ ਤੇ ਮੈਂ ਜੁੜਿਆ ਹੋਇਆ ਤੇ ਹਰ ਬੰਦਾ ਮੈਨੂੰ ਫੋਨ ਮਾਰ ਕੇ ਕਹਿੰਦਾ, ਤੇ ਜਿਹੜੇ ਪੁਲਿਸ ਅਧਿਕਾਰੀ ਜਾ ਕੇ ਇਹੋ ਜਿਹੀ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਨਗੇ, ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨਗੇ, ਉਹ ਨਾਕਾਬਲੇ ਬਰਦਾਸ਼ਤ ਆ, ਨਾ ਬਰਦਾਸ਼ਤ ਕੀਤਾ ਜਾਏਗਾ। ਪਹਿਲਾਂ ਵੀ ਉਰੇ ਜਿਨ੍ਹਾਂ ਲੋਕਾਂ ਨੇ ਆਪ ਹੁਦਰਾਪਨ ਕੀਤਾ ਸੀ, ਅੱਜ ਉਹ ਚੀਕਾਂ ਮਾਰਦੇ ਫਿਰਦੇ ਆ ਕਿ ਸਾਡਾ ਬਹੁਤ ਭਾਰੀ ਨੁਕਸਾਨ ਹੋ ਗਿਆ। ਸੋ ਮੈਂ ਇਹਨਾਂ ਨੂੰ ਵੀ ਕਹਿੰਦਾ ਹੈਗਾ ਵੀ ਤੁਸੀਂ ਅਜਿਹੇ ਕਦਮ ਨਾ ਚੁੱਕੋ ਤੇ ਇਹ ਡੈਮੋਕ੍ਰੈਟਿਕ ਸਿਸਟਮ ਹੈ, ਜਿਹਦੀਆਂ ਵੱਧ ਵੋਟਾਂ ਹੋਣਗੀਆਂ ਉਹ ਜਿੱਤ ਕੇ ਚਲਿਆ ਜਾਏਗਾ, ਜਿਹਨੂੰ ਲੋਕ ਪਿਆਰ ਕਰਨਗੇ ਉਹਨੂੰ ਮਤਲਬ ਕਿ ਜਿਤਾਉਣਗੇ।
ਸਰ ਤੁਸੀਂ ਐਮਐਲਏ ਸਾਹਿਬ, ਤੁਸੀਂ ਕਿਹਾ ਵੀ ਜੇ ਫੇਅਰ ਇਲੈਕਸ਼ਨ ਹੋਊਗੀ ਤਾਂ ਅਸੀਂ ਸ਼ੋਰ ਵਿਨ ਕਰਾਂਗੇ। ਤੁਹਾਨੂੰ ਕੋਈ ਲੱਗਦੀ ਆਸ ਵੀ ਕੋਈ ਮਾੜਾ ਮੋਟਾ ਅ, ਹੋ ਸਕਦਾ ਉੱਪਰ ਥੱਲੇ?
ਨਹੀਂ, ਪਹਿਲਾਂ ਪੰਚਾਇਤਾਂ ਦੀ ਇਲੈਕਸ਼ਨ 'ਚ ਨਹੀਂ ਹੋਇਆ। ਤੁਸੀਂ ਆਹ ਦੇਖੋ ਜਿਹੜਾ ਸਿਟੀ ਐਚ ਐਸ ਐਚ ਓ ਸੀ ਆ ਗੁਰੂ ਅੰਗਦ ਦੇਵ ਕਲੋਨੀ ਦੀ, ਕਿਵੇਂ ਉਸਨੇ ਮਤਲਬ ਕਹਿੰਦਾ ਵੀ ਸਾਡੀਆਂ ਤਾਂ ਸਾਰੇ ਕੋਲ ਰਿਕਾਰਡਡ ਹੈ ਇਹ, ਉਹਦੀਆਂ ਵੀਡੀਓਗ੍ਰਾਫੀ ਸਾਡੇ ਕੋਲ ਆ। ਆਹੀ ਜਿਹੜਾ ਜਰਨੈਲ ਸਿੰਘ ਜੀ ਦੀ ਮੈਂ ਗੱਲ ਕਰਕੇ ਹਟਿਆ ਤੁਹਾਨੂੰ, ਉਹ ਤੁਸੀਂ ਦੇਖੋ ਮੇਰੇ ਧਰਮਗੜ੍ਹ ਦੇ ਵਿੱਚ ਜਿਹੜਾ ਐਸ ਐਚ ਓ ਬਨੂੜ ਸੀਗਾ, ਰਾਤ ਨੂੰ ਬਾਰਾਂ ਵਜੇ ਮੈਂ ਸਰਟੀਫਿਕੇਟ ਜਾ ਕੇ ਜਿਹੜਾ ਸੀਗਾ ਉਹਦਾ ਡਕ- ਅਹ ਦਵਾਇਆ, ਪੰਜ ਸੌ ਛੇ ਸੌ ਵੋਟ ਤੇ ਜਿੱਤ ਰਿਹਾ ਸੀਗਾ, ਉਹਨੂੰ ਹਾਰਦਾ ਹੋਇਆ ਡਿਕਲੇਅਰ ਕਰ ਰਹੇ ਹੈਗੇ। ਦੱਸੋ ਤੁਸੀਂ ਇੱਕ ਥਾਂ ਤੇ ਹੋਇਆ, ਕਿੰਨੀਆਂ ਹੋਈਆਂ? ਅੱਜ ਪਟੀਸ਼ਨ ਜਿਹੜੇ ਹੈਗੇ ਪੇਪਰ ਇਹਨਾਂ ਦੇ ਖਾਰਜ ਕੀਤੇ ਗਏ। ਆਹ ਜਿਹੜੇ ਤੁਹਾਡੇ ਇੱਥੇ ਆ ਸੂਰਲ ਦਾ ਲਾ ਲਓ, ਨਲਾਸ ਦਾ ਲਾ ਲਓ, ਹੋਰ ਪਿੰਡਾਂ ਦੇ ਲਾ ਲਓ, ਜਿੰਨੇ ਕਿੰਨੇ ਪਿੰਡਾਂ ਦੇ ਸੀ ਜਿਹੜੇ ਪਰਚੇ ਖਾਰਜ ਕੀਤੇ। ਅਤੇ ਜੇ ਕਿਤੇ ਇਲੈਕਸ਼ਨ ਹੋਈ ਤਾਂ ਉੱਥੇ ਇਹਨਾਂ ਨੇ ਜਿਹੜੀ ਹੈਗੀ ਆ ਉਹ ਅ, ਗੁੰਡਾਗਰਦੀ ਕੀਤੀ ਹੈਗੀ ਆ। ਸੋ ਇਹ ਮੈਂ ਅ, ਕਹਿਣਾ ਚਾਹੁੰਦਾ ਕਿ ਤੁਸੀਂ ਇਹ ਡੈਮੋਕ੍ਰੈਟਿਕ ਸਿਸਟਮ ਆ, ਅਸੀਂ ਵੀ ਚੋਣਾਂ ਕਰਾਉਂਦੇ ਰਹੇ ਹਾਂ, ਕਦੇ ਕਿਸੇ ਨੂੰ ਐਸੀ ਗੱਲ ਨਹੀਂ ਸੀ ਹੁੰਦੀ। ਲੋਕ ਜਿਹਨੂੰ ਚਾਹੁੰਦੇ ਸੀਗੇ ਉਹ ਵੋਟਾਂ ਪਾ ਕੇ ਮਤਲਬ ਕਿ ਉਹਨੂੰ ਜਿਤਾ ਦਿੰਦੇ ਸੀ। Thank you.
Sir, ਤੁਸੀਂ ਕਹਿ ਰਹੇ ਹੋ ਵੀ ਸਾਡੇ ਤੁਹਾਡਾ ਇਲੈਕਸ਼ਨ ਧੱਕੇਸ਼ਾਹੀ ਹੋਈ ਹੈ ਜੀ, ਕੋਈ ਤੁਸੀਂ ਉਹਨਾਂ ਦੇ ਖਿਲਾਫ ਕਿਤੇ ਕੋਈ ਮਾੜੇ ਮੋਟੇ ਅ, ਦਿੱਤੀ ਹੈ ਕੋਈ ਲਿਖਤੀ ਪੜ੍ਹਤੀ ਕੋਈ ਕਰਾ- ਕੀਤੀ ਕੋਈ?
ਮੈਂ ਲਿਖਤੀ ਪੜਤੀ ਹੁਣੇ ਹੀ ਦੇ ਰਿਹਾ ਮੈਂ, ਰਾਤ ਦੀ ਗੱਲ ਹੈ ਇਹ, ਹੁਣ ਜਸਟ I am writing.
ਨਹੀਂ, ਤੁਸੀਂ ਤੁਸੀਂ ਸਰ ਕਹਿ ਰਹੇ ਹੋ ਵੀ ਇਲੈਕਸ਼ਨ ਪੰਚਾਇਤ ਇਲੈਕਸ਼ਨ ਦੇ ਵਿੱਚ ਇੰਨ ਤੱਕ ਧੱਕਾ ਹੋਇਆ ਜੀ।
ਅਸੀਂ ਪਾਈਆਂ ਪਟੀਸ਼ਨ 'ਚ ਪਾਈਆਂ ਹੋਈਆਂ ਸਾਰਿਆਂ ਦੇ ਪਾਈਆਂ ਨੇ, ਹਾਈ ਕੋਰਟ ਵੀ ਪਾਈਆਂ, ਅਸੀਂ ਇੱਥੇ ਵੀ ਪਾਈਆਂ ਨੇ।
ਪਾਈਆਂ ਜੀ ਹਾਈ ਕੋਰਟ ਗਏ ਹੋਏ ਜੀ। ਠੀਕ ਹੈ, ਮਿਹਰਬਾਨੀ।
ਹੂੰ thank you.
ਨੰਬਰ ਵਾਰਡ ਤੋਂ ਇਲੈਕਸ਼ਨ ਲੜਨ ਦਾ ਮੌਕਾ ਦੇ- ਮਿਲਿਆ ਜੀ। ਪ੍ਰਧਾਨ ਜੀ ਨੇ ਮੇਰੇ ਤੇ ਭਰੋਸਾ ਜਤਾਇਆ ਤੇ ਅਸੀਂ ਇਹ ਸੀਟ ਜਿੱਤ ਕੇ ਪ੍ਰਧਾਨ ਦੀ ਝੋਲੀ ਪਾਵਾਂਗੇ। ਅਸੀਂ ਇਹ ਇਲੈਕਸ਼ਨ ਜਿਹੜੀ ਲੜ- ਲੜਨ ਲੱਗੇ ਆ ਨਾ ਜੀ, ਡਿਵੈਲਪਮੈਂਟ ਜੋ ਸਾਡੇ ਵਾਰਡ 'ਚ ਹੋਈ ਹੈ ਉਹਦੇ ਆਧਾਰ ਤੇ ਲੜਾਂਗੇ ਅਸੀਂ ਇਲੈਕਸ਼ਨ।
ਉਹ ਤਾਂ ਕਹਿੰਦੇ ਵੀ ਅਸੀਂ ਬੜੀ ਡਿਵੈਲਪਮੈਂਟ ਤਾਂ ਫੋਕਲ ਪੁਆਇੰਟ ਤੋਂ ਜ਼ਿਆਦਾ ਕਿਤੇ ਹੋਈ ਨਹੀਂ।
ਅਸੀਂ ਘਰ ਘਰ ਜਾ ਰਹੇ ਹਾਂ ਜੀ।
ਹਾਂਜੀ।
ਜੋ ਸ- ਪਹਿਲੇ ਦੀਆਂ ਗ੍ਰਾਂਟਾਂ ਪਾਸ ਹੋਈਆਂ, ਉਹ ਉਹ ਉਹਨਾਂ ਦੀ ਉੱਥੇ ਪਲਾਟਾਂ 'ਚ ਗੰਦਾ ਪਾਣੀ ਖੜਦਾ ਸੀਗਾ, ਹੋਰ ਕੱਲੀ ਕੱਲੀ ਰੋਡ ਬਣ ਗਈ, ਲਾਈਟਾਂ ਲੱਗੀਆਂ। ਉਹ ਹੁਣ ਲੋਕ ਇੰਨੇ ਖੁਸ਼ ਹਨ ਜੀ ਜਿਹੜੇ ਕੰਮ ਅਸੀਂ ਕਰਾਏ ਆ ਵੀ ਕਹਿੰਦੇ ਹੁਣ ਉੱਥੇ ਪਲਾਟਾਂ ਦੇ ਰੇਟ ਇੰਨੇ ਵੱਧ ਗਏ, ਪੱਚੀ ਹਜ਼ਾਰ ਰੁਪਏ ਨੂੰ ਰੇਟ ਚਲੇ ਗਏ।
ਨਹੀਂ, ਉਹ ਤਾਂ ਠੀਕ ਹੈ ਜੀ, ਜਿਹੜਾ ਤੁਸੀਂ ਕੰਮ ਕਰਾਤਾ ਉਹ ਤਾਂ ਵੈਲ ਐਂਡ ਗੁੱਡ।
ਹਾਂਜੀ।
ਹੁਣ ਉੱਥੇ ਰਹਿੰਦਾ ਕੀ ਹੈ? ਤੁਸੀਂ ਕਰਾਉਂਗੇ ਕੀ, ਲੋ- ਕੀ ਲੋਕਾਂ ਦੇ ਲੈ ਲੈ ਕੇ ਜਾਓਗੇ?
ਕੀ ਮੁੱਦੇ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ?
ਲੋਕਾਂ ਦੀ ਕਚਹਿਰੀ ਕੀ ਮੁੱਦੇ ਲੈ ਕੇ ਜਾਓਗੇ ਤੁਸੀਂ?
ਜੋ ਸਾਡੇ ਕੁਝ ਰਹਿੰਦੇ ਡਿਵੈਲਪਮੈਂਟ ਦੇ ਕੰਮ ਕੁਝ ਰਹਿੰਦੇ ਹੋਣਗੇ, ਅਸੀਂ ਉਹ ਕੰਪਲੀਟ ਕਰਾਵਾਂਗੇ ਜੀ। ਬਾਕੀ ਹੋਰ ਲੋਕਾਂ ਦੀ ਜੋ ਮੁਸ਼ਕਲਾਂ ਹੋਣਗੀਆਂ, ਅਸੀਂ ਨਾਲ ਉਹਨਾਂ ਦੇ ਖੜਾਂਗੇ, ਹੱਲ ਕਰਾਵਾਂਗੇ ਸਾਰੀਆਂ ਜੀ।
ਕੋਈ ਹੈ ਤੁਹਾਡੀ ਟੀਮ
ਇਹਦਾ ਆਨਸਰ ਤਾਂ ਉਹ ਦੇਵੇ ਬੀਬੀ ਨੀਨਾ।
ਦੇਖ ਹੀ ਰਹੇ ਹੋ ਤੁਸੀਂ ਪਹਿ- ਪਹਿਲੇ ਹੀ ਰੋਡਾਂ ਪੂਰੇ ਰਾਜਪੁਰੇ ਦੀ ਕਿਵੇਂ ਸੀਗੀਆਂ, ਕਿਵੇਂ ਸ਼ਹਿਰ ਕਿੰਨਾ ਸੁੰਦਰ ਸੀਗਾ। ਹਰ ਇੱਕ ਬੰਦਾ ਕਹਿੰਦਾ ਸੀ ਕਿ ਰਾਜਪੁਰਾ ਨਾਮ ਦਾ ਕੋਈ ਸ਼ਹਿਰ ਬਣਿਆ। ਹੁਣ ਤੁਸੀਂ ਜਿੱਧਰ ਮਰਜ਼ੀ ਚਲੇ ਜਾਓ, ਹੈ ਕੋਈ।
ਰੋਡ ਰੋਡ ਅ, ਸੜਕਾਂ ਬਾਈ ਟਿਪ ਟੌਪ ਕਰ ਦੋਗੇ?
ਬਿਲਕੁਲ ਜੀ, ਬਿਲਕੁਲ।
ਕਾਂਗਰਸ ਪਾਰਟੀ।
ਪਿੱਛੇ ਹੋ ਜਾ ਪੰਨੂ ਜੀ।
ਦੋਵਾਂ ਦੀਆਂ।
ਇੱਕ ਮਿੰਟ, ਸ਼ਾਸਤਰੀ ਜੀ ਅੱਗੇ ਆ ਜਾਓ ਪ੍ਰਧਾਨ ਜੀ। ਪ੍ਰਧਾਨ ਜੀ।
ਸਰ, ਇੱਧਰ ਦੇਖ ਕੇ ਥੋੜ੍ਹਾ, ਸਰ, ਇੱਧਰ ਦੇਖ ਕੇ।
ਮੋਸਾ ਵੀ ਇੱਧਰ ਦੇਖੋ।
ਓਕੇ, ਯੈਸ, ਆਓ ਜੀ।
ਮੈਨੂੰ ਜਾਇਆ ਨਾ, ਰੁਕਿਓ, ਮੈਂ ਗੱਲ।
ਦਿਖਾਉਂਦੇ ਆ ਐਰੀਏ ਇਹਨਾਂ ਨੂੰ ਜੀ, ਆਪਣਾ ਬੰਦਾ ਖੜਦਾ ਨਾ ਫਿਰ ਪਾਉਂਦੇ ਆ।
ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਹਰਦਿਆਲ ਸਿੰਘ ਕੰਬੋਜ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਤੇ ਇੱਕ ਸਪੈਸੀਮਨ ਸਿਗਨੇਚਰ ਜਿਹੜੇ ਹੈਗੇ ਆ ਕੈਪਟਨ ਸੰਦੀਪ ਸੰਧੂ ਦੇ ਨੇ, ਤੇ ਉਹ already we written to the election commission. ਆ ਗਿਆ ਤੁਹਾਡੇ ਕੋਲ?
ਕਾਂਗਰਸ ਪਾਰਟੀ ਜਿੰਦਾਬਾਦ। ਦੇਖਿਓ ਜੀ ਪ੍ਰਧਾਨ ਸਾਹਿਬ, ਇੱਕ ਮਿੰਟ ਜੀ।
ਆਓ ਹਰਮਨ। ਹਾਂਜੀ, ਜਿਹੜੀ ਦੋ ਨੰਬਰ ਵਾਰਡ ਦੀ ਬਾਈ ਇਲੈਕਸ਼ਨ ਜਿਹੜੀ ਹੈਗੀ ਆ, ਤੇ ਉਹਦੇ ਲਈ ਅਸੀਂ ਕਾਂਗਰਸ ਪਾਰਟੀ ਵੱਲੋਂ ਗੁਰਦਰਸ਼ਨ ਸਿੰਘ ਇਹ ਸਾਡੇ ਕੈਂਡੀਡੇਟ ਹੋਣਗੇ, ਨਾਲ ਜਿਹੜਾ ਕਵਰਿੰਗ ਆ ਉਹ ਐਡਵੋਕੇਟ ਹਰਮਨਪ੍ਰੀਤ ਸਿੰਘ ਜਿਹੜਾ ਉਹਨਾਂ ਦਾ ਜਿਹੜਾ ਅਸੀਂ ਭਰਿਆ ਹੈ। ਤੇ ਮੈਂ ਵੀ are very sure ਕਿ ਅਗਰ ਬਿਲਕੁਲ ਫੇਅਰ ਇਲੈਕਸ਼ਨ ਹੋਏਗੀ, we will win, ਮਤਲਬ ਕਿ ਵਿਨ ਵਿਦ ਬਿਗ ਮਾਰਜਨ, ਅਸੀਂ ਬੜੇ ਵੱਡੇ ਮਾਰਜਨ ਦੇ ਉੱਤੇ ਇਹ ਜਿੱਤਾਂਗੇ। ਉਹਦੇ ਕਾਰਨ ਕੀ ਹੈਗੇ? ਕਾਰਨ ਇਹ ਹੈ ਕਿ ਪਿਛਲੇ ਤਿੰਨ ਸਾਲਾਂ ਦੇ ਅੰਦਰ ਇਸ ਇਹਨਾਂ ਨੇ ਇੱਕ ਵੀ ਕੰਮ ਨਹੀਂ ਕੀਤਾ। ਜੋ ਕੰਮ ਸੀ ਉਹ ਕਾਂਗਰਸ ਪਾਰਟੀ ਦੀ ਟੈਨਿਓਰ ਦੇ ਦੌਰਾਨ ਹੋਏ ਆ, ਚਾਹੇ ਉਹ ਬੜਾ ਵੱਡਾ ਮਤਲਬ ਕਿ ਸੀਵਰੇਜ ਦਾ ਕੰਮ, ਪਾਰਕਾਂ ਦੇ ਕੰਮ, ਹੋਰ ਵੀ। ਤੇ ਮੈਂ ਪੰਜ ਕਰੋੜ ਰੁਪਏ ਤੋਂ ਵੱਧ ਜਿਹੜਾ ਹੈਗਾ ਇੰਡਸਟਰੀਅਲ ਫੋਕਲ ਪੁਆਇੰਟ ਦੇ ਲਈ ਜਿਹੜਾ ਪੈਸਾ ਲੈ ਕੇ ਆਇਆ ਸੀ ਉਹ, ਅਤੇ ਜਿਹੜਾ ਪੀਣ ਵਾਲਾ ਪਾਣੀ ਵੀ ਉਹ ਅਸੀਂ ਪਹੁੰਚਾਇਆ ਸੀਗਾ। ਤੇ ਮੈਂ ਗਿਆਰਾਂ ਕਰੋੜ ਰੁਪਏ ਇੱਕ ਵੱਡਾ ਪ੍ਰੋਜੈਕਟ ਜਿਹੜਾ ਸੀਗਾ ਬੀ ਐਮ ਐਲ ਤੋਂ ਇੱਥੇ ਲੈ ਕੇ ਆਇਆ ਸੀਗਾ, ਤਾਂ ਉਹਦੇ ਵੀ ਪਤਾ ਹੀ ਨਹੀਂ ਅੱਜ ਤੱਕ ਪਤਾ ਲੱਗ ਰਿਹਾ ਵੀ ਕਿੱਥੇ। ਦੋ ਵਾਰ ਉਹਦਾ ਟੈਂਡਰ ਹੋ ਗਿਆ ਸੀ, ਪਤਾ ਹੀ ਨਹੀਂ ਅੱਜ ਕੱਲ੍ਹ ਕਿੱਥੇ ਚਲਾ ਗਿਆ ਹੈਗਾ। ਇੱਕ ਬੜੀ ਮਤਲਬ ਕਿ ਤੁਹਾਨੂੰ ਦੁੱਖ ਭਰੀ ਜਿਹੜੀ ਖਬਰ ਮੈਂ ਸੁਣਾਉਣਾ, ਵੀਹ ਸੌ ਵੀਹ ਦੇ ਦੌਰਾਨ ਰਾਜਪੁਰਾ ਨੂੰ ਸਭ ਤੋਂ ਸੋਹਣਾ ਤੇ ਸਾਫ਼ ਸ਼ਹਿਰ ਡਿਕਲੇਅਰ ਕਰਕੇ ਨਾਰਦਰਨ ਇੰਡੀਆ ਦੇ ਵਿੱਚ ਇੱਕ ਨੰਬਰ ਤੇ ਮਤਲਬ ਕਿ ਲੈ ਕੇ ਆਏ ਸੀ ਅਸੀਂ ਮਿਹਨਤ ਦੇ ਨਾਲ। ਮੇਰੇ ਪ੍ਰਧਾਨ ਸਾਹਿਬ ਨਾਲ ਖੜੇ ਆ, ਪੂਰੀ ਮਿਹਨਤ ਦੇ ਨਾਲ ਸਾਡੀ ਮੇਰੀ ਟੀਮ ਜਿੰਨੀ ਵੀ ਕੌਂਸਲਰ ਸਾਹਿਬਾਨ ਸੀ, ਤੇ ਰਾਸ਼ਟਰਪਤੀ ਸਾਹਿਬ ਨੇ ਸਾਨੂੰ ਇਸ ਸ਼ਹਿਰ ਦੇ ਲਈ ਅਵਾਰਡ ਦਿੱਤਾ। ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਤੋਂ ਤਿੰਨ ਦਿਨ ਪਹਿਲਾਂ ਇਸ ਨੂੰ ਸਭ ਤੋਂ ਗੰਦਾ ਸ਼ਹਿਰ ਡਿਕਲੇਅਰ ਕਰਕੇ ਤਿੰਨ ਲੱਖ ਰੁਪਏ ਦਾ ਫਾਈਨ ਕੀਤਾ ਜਿਹੜੀ ਰਾਜਪੁਰਾ ਦੀ ਮਿਊਨਿਸਪਲ ਕੌਂਸਲ ਨੂੰ। ਇਹ ਤੁਹਾਡੇ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ, ਕਈ ਵਾਰੀ ਪ੍ਰੈਸ ਦੇ ਧਿਆਨ 'ਚ ਨਹੀਂ ਤਾਂ। ਜਿਹੜੇ ਲੋਕ ਇਹਨਾਂ ਨੂੰ ਤਾਂ ਰਾਈਟ ਹੀ ਨਹੀਂ ਹੈ ਯਾਰ ਵੋਟ ਮੰਗਣ ਦਾ, ਮੈਂ ਤੁਹਾਨੂੰ ਦੱਸਦਾ ਕੀ ਰਾਈਟ ਹੈ ਇਹਨਾਂ ਨੂੰ, ਮੈਂ ਤੁਹਾਨੂੰ ਦੱਸਾਂ। ਦੂਜੀ ਗੱਲ ਇਹ ਆ, ਜੇ ਇਹਨਾਂ ਦੇ ਪੱਲੇ ਦਾ ਇੰਚਾਰਜ ਆ ਫੋਕਲ ਪੁਆਇੰਟ ਦਾ, ਜਿਹੜਾ ਪੁਲਿਸ ਚੌਕੀ ਦਾ ਇੰਚਾਰਜ ਆ ਜਰਨੈਲ ਸਿੰਘ, ਉਹ ਘਰ ਘਰ ਤੁਰਿਆ ਫਿਰਦਾ ਵੋਟਾਂ ਮੰਗਣ ਨੂੰ। ਵੀ ਫਿਰ ਪੁਲਿਸ ਦਾ ਕੰਮ ਹੈਗਾ ਇਹ ਵੋਟਾਂ ਮੰਗਣ ਦਾ? ਜੇ ਤੁਹਾਡੇ ਕੋਲ ਕੈਂਡੀਡੇਟ ਦੇ ਅੱਲੇ ਪੱਲੇ ਨਹੀਂ ਕੁਛ, ਤਾਂ ਫਿਰ ਤੁਸੀਂ ਉਹਨੂੰ ਹੀ ਖੜਾ ਕਰ ਦਿਓ ਜਰਨੈਲ ਸਿੰਘ ਨੂੰ ਉੱਥੇ, ਉਹਨੂੰ ਹੀ ਦੇ ਦਿਓ ਤੁਸੀਂ ਟਿਕਟ, ਜੇ ਤੁਹਾਡੇ ਪੱਲੇ ਨਹੀਂ ਹੈ ਕਿਸੇ ਦੇ ਕੁਛ।
ਸਰਦਾਰ ਹਰਦਿਆਲ ਸਿੰਘ ਕੰਬੋਜ।
ਹੈਂ ਜੀ।